ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ baba sri chand ji, ਉਹਨਾਂ ਨੇ ਬਚਪਨ ਦੇ ਵਿੱਚ ਅਨੇਕਾਂ ਹੀ ਚੋਜ ਕੀਤੇ ਸਨ। ਬਚਪਨ ਦੇ ਵਿੱਚ ਬਹੁਤ ਉਹਨਾਂ ਦੀ ਇੱਕ ਸੁੰਦਰ ਕਥਾ ਹੈ, ਜਿਹੜੀ ਆਪਾਂ ਅੱਜ ਸਾਧ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਦੋਂ ਆਪਣੇ ਨਾਨਕੇ ਘਰ ਜਾਂਦੇ ਹੋ, ਉੱਥੇ ਅਜੀਬ ਕੌਤਕ ਕਰਦੇ ਤੇ ਬਚਪਨ ਵਿੱਚ ਹੀ ਉਹਨਾਂ ਦੇ ਚਮਤਕਾਰ ਦੇਖ ਦੇਖ ਕੇ ਲੋਕ ਇੰਨੇ ਪ੍ਰਭਾਵਿਤ ਹੋ ਜਾਂਦੇ ਸੀ ਕਿ ਮੁਖ ਤੋਂ ਕੁਝ ਕਹਿ ਹੀ ਨਹੀਂ ਸੀ ਸਕਦੇ, ਅਚਰਜ ਹੋ ਜਾਂਦੇ ਸੀ। ਆਓ ਪਾਵਨ ਕਥਾ ਸਰਵਣ ਕਰਦੇ ਹਾਂ ਸਾਧ ਸੰਗਤ ਜੀ। ਜਦੋਂ ਪਹਿਲੀ ਵਾਰੀ baba sri chand ji ਆਪਣੇ ਨਾਨਕੇ ਘਰ ਗਏ ਆ, baba sri chand ji ਜਦੋਂ ਪਹਿਲੀ ਵਾਰ ਨਾਨਕੇ ਘਰ ਆਏ, ਸਾਰੇ ਸੰਬੰਧੀਆਂ ਤੇ ਮੁਹੱਲੇ ਦੀਆਂ ਬੀਬੀਆਂ ਭੈਣਾਂ ਤੇ ਨਾਨੀ ਚੰਦੋ ਰਾਣੀ ਜੀ ਤੇ ਮਾਤਾ ਸੁਲੱਖਣੀ ਜੀ ਨੂੰ ਵਧਾਈਆਂ ਦੇ ਰਹੀਆਂ ਨੇ। ਜੋ ਵੀ ਆਉਂਦਾ ਏ ਇਹਨਾਂ ਦੋਹਾਂ ਸਾਹਿਬਜ਼ਾਦਿਆਂ ਨੂੰ ਦੇਖ ਕੇ, baba sri chand ji ਤੇ ਬਾਬਾ ਲਖਮੀ ਦਾਸ ਜੀ ਨੂੰ ਦੇਖ ਕੇ ਗੁਰੂ ਸਾਹਿਬ ਜੀ ਦੇ ਬਾਬਤ ਆਪਣੇ ਵਿਚਾਰ ਪ੍ਰਗਟ ਕਰਦਾ ਏ ਕਿ ਦੇਖੋ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਜਿਨ੍ਹਾਂ ਦੇ ਨਿਸ਼ਚੇ ਵਿੱਚ ਕਚਿਆਈ ਆ, ਇਹ ਗੱਲਾਂ ਕਰਦੇ ਕਿ ਕਿਵੇਂ ਪਰਿਵਾਰ ਨੂੰ ਛੱਡ ਕੇ, ਇੰਨੇ ਸੋਹਣੇ ਪੁੱਤਰਾਂ ਨੂੰ ਛੱਡ ਕੇ ਕੋਈ ਯਾਤਰਾ ਤੇ ਜਾ ਸਕਦਾ, ਜੋ ਚੰਨ ਜੇ ਦੋ ਲਾਲਾਂ ਨੂੰ ਦਿਲੋਂ ਲਾਹ ਕੇ ਫਕੀਰ ਹੋ ਗਿਆ ਏ। ਪਰ ਮਾਤਾ ਜੀ ਜਦੋਂ ਸੁਣਦੇ, ਮਾਤਾ ਸੁਲੱਖਣੀ ਜੀ ਬੀਬੀਆਂ ਨੂੰ, ਜਿਵੇਂ ਬੀਬੀਆਂ ਦਾ ਸੁਭਾਅ ਹੁੰਦਾ ਏ ਸਾਧ ਸੰਗਤ ਜੀ, ਏਦਾਂ ਗੱਲਾਂ ਕਹਿ ਦਿੰਦੀਆਂ ਨੇ, ਉਹ ਚੁੱਪ ਕਰ ਜਾਂਦੇ ਆ। ਤੇ ਮਾਤਾ ਚੰਦੋ ਰਾਣੀ ਜੀ, ਗੁਰੂ ਨਾਨਕ ਸਾਹਿਬ ਜੀ ਦੇ ਸੱਸ ਜੀ, ਉੱਤਰ ਵਜੋਂ ਕੁਝ ਜਵਾਬ ਦੇ ਦਿੰਦੇ ਆ ਤੇ ਅੰਦਰੋਂ ਅੰਦਰੀ ਝੂਰਦੇ ਵੀ ਆ। ਹੁਣ baba sri chand ji ਨਾਨਕੇ ਘਰੇ ਆ ਗਏ ਆ, ਖੁਸ਼ੀ-ਖੁਸ਼ੀ ਰਹਿਣ ਲੱਗੇ ਆ। ਇਹ ਸਾਰਿਆਂ ਨਾਲ ਰਲ ਮਿਲ ਗਏ, ਹਰ ਇੱਕ ਗੱਲ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਆ, ਭਾਵੇਂ ਬਚਪਨ ਅਵਸਥਾ ਹੀ ਆ। ਬਚਪਨ ਵਿੱਚ ਹੀ ਇਹਨਾਂ ਦੀ ਬੁੱਧੀ ਬੜੀ ਤਿੱਖੀ ਸੀ, ਪਰ ਖਾਣ ਪੀਣ ਤੇ ਪਹਿਨਣ ਵੱਲੋਂ ਬਹੁਤੇ ਹੀ ਬੇਫਿਕਰ ਰਹਿੰਦੇ। ਇਹਨਾਂ ਨੂੰ ਨਾ ਤਾਂ ਆਪਣੇ ਪਹਿਨਣ ਦੀ ਨਾ ਖਾਣ ਦੀ ਇੰਨੀ ਪਰਵਾਹ ਨਹੀਂ ਸੀ ਜਿਤਨੀ ਛੋਟੇ ਵੀਰ ਦੀ ਪਰਵਾਹ ਸੀ। ਬਚਪਨ ਵਿੱਚ ਦੇਖੋ ਸਾਧ ਸੰਗਤ ਜੀ, baba sri chand ji ਆਪਣੇ ਵੀਰ ਲਖਮੀ ਚੰਦ ਦਾ ਬਹੁਤ ਧਿਆਨ ਰੱਖਦੇ। ਉਹਨਾਂ ਨੂੰ ਸੋਹਣਾ ਝੱਗਾ ਪਵਾ ਕੇ, ਉਹਨਾਂ ਨੂੰ ਚੰਗਾ ਭੋਜਨ ਛਕਾ ਕੇ, ਆਪਣੇ ਹਿੱਸੇ ਦਾ ਵੀ ਦੇ ਕੇ ਖੁਸ਼ ਹੁੰਦੇ ਸੀ। ਹੁਣ ਬਾਬਾ ਜੀ ਨੂੰ ਨਾਨਕੇ ਘਰ ਵਿੱਚ ਆਇਆਂ ਛੇ ਕੁ ਮਹੀਨੇ ਦਾ ਸਮਾਂ ਹੋ ਚੁੱਕਾ। ਉਮਰ ਬਾਬਾ ਜੀ ਦੀ ਲਗਭਗ ਅੱਠ ਕੁ ਸਾਲ ਦੇ ਕਰੀਬ ਸੀ।
ਕਦੀ ਕਿਸੇ ਨੇ ਝਿੜਕੇ ਨਹੀਂ, ਕਦੀ ਕਿਸੇ ਨੇ ਕੁਝ ਕਿਹਾ ਨਹੀਂ। ਦੇਖੋ ਬੇਬੇ ਨਾਨਕੀ ਜੀ ਦੀ ਜੇ ਗੱਲ ਕਰੀਏ, ਉਹਨਾਂ ਨੇ ਵੀ ਬੜੇ ਲਾਡਲੇ ਤੇ ਸੁਤੰਤਰ ਰੱਖਿਆ ਸੀ। ਬਾਬਾ ਸ਼੍ਰੀ ਚੰਦ ਜੀ ਨੂੰ ਇੱਥੇ ਜਦੋਂ ਦੇ ਨਾਨਕੇ ਘਰ ਵਿੱਚ ਆਏ ਆ, ਇੱਥੇ ਵੀ ਕਿਸੇ ਚੀਜ਼ ਦੀ ਥੋੜ ਥੋੜ ਨਹੀਂ ਸੀ। ਨਾਨਾ ਜੀ ਮੋਲ ਚੰਦ ਤੇ ਇਹਨਾਂ ਦੇ ਨਾਨੀ ਜੀ ਚੰਦੋ ਰਾਣੀ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਇਹਨਾਂ ਨੂੰ ਮਿਲਿਆ। ਇਸ ਕਰਕੇ ਅੱਠ ਸਾਲਾਂ ਦੇ ਵੀ ਇਹਦੇ ਸਾਲ ਦੇ ਇਹ ਦਸ ਸਾਲ ਦੇ ਬਰਾਬਰ ਦਿਸਦੇ ਸੀ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਜੀ ਦੇ ਕੰਨ, ਸੱਜੇ ਕੰਨ ਦੇ ਵਿੱਚ ਕੁਦਰਤੀ ਜਿਹੜੀਆਂ ਮੁੰਦਰਾਂ ਹੁੰਦੀਆਂ ਨੇ ਤੇ ਲੱਕ ਨਾਲ ਜੰਜੀਰੀ ਤੇ ਉਹਦੇ ਨਾਲ ਕਪੀਨ ਵਧੀ ਹੋਈ ਸੀ। ਕੁਦਰਤ ਵੱਲੋਂ ਹੀ ਇਹ ਜਾਮਾ ਮਿਲਿਆ ਸੀ। ਸਰੀਰ ਦੇ ਉੱਪਰ ਜਿਵੇਂ ਜੋਗੀ ਕੰਨ ਦੇ ਵਿੱਚ ਮੁੰਦਰਾਂ ਪਾਉਂਦੇ ਆ, ਇਹ ਮਾਸ ਦੀਆਂ ਹੀ ਉਦਾਂ ਹੀ ਬਣਤਰ ਹੋਈ ਹੋਈ ਸੀ। ਸੱਜੇ ਕੰਨ ਦੇ ਵਿੱਚ ਇਹ ਕੋਈ ਇਸ ਤਰ੍ਹਾਂ ਨਹੀਂ ਕਿ ਬਣਾ ਕੇ ਮੁੰਦਰਾਂ ਪਹਿਨੀ ਹੋਈ ਸੀ, ਨਹੀਂ, ਜੋ ਕੁਝ ਵੀ ਹੋਇਆ ਸੀ ਪਰਮਾਤਮਾ ਦੀ ਮੌਜ ਵਿੱਚ ਹੋਇਆ ਸੀ। ਸਰੀਰ ਕਰਕੇ ਨੰਗੇ ਜਾਂ ਕਦੀ ਝੱਗਾ ਬਚਪਨ ਵਿੱਚ ਬਾਬਾ ਜੀ ਪਾ ਲੈਂਦੇ ਸੀ। ਸਿਰ ਦੇ ਵਾਲਾਂ ਦਾ ਜੂੜਾ ਨਹੀਂ ਸੀ ਕਰਦੇ। ਬਾਬਾ ਜੀ ਦੇ ਸੀਸ ਉੱਪਰ ਜੋ ਕੇਸ ਸਨ, ਜਦੋਂ ਕੇਸੀ ਇਸ਼ਨਾਨ ਕਰਦੇ ਸੀ ਨਾ ਸਾਧ ਸੰਗਤ ਜੀ, ਐਉਂ ਲੱਗਦਾ ਜਿਵੇਂ ਸੁਨਹਿਰੀ ਰੰਗ ਦੇ, ਮਾਨੋ ਸ਼ਿਵ ਜੀ ਦੇ ਸਿਰ ਉੱਤੇ ਸਪਲੀਟੀਏ ਜਿਵੇਂ ਨੱਚਦੇ ਆ, ਐਉਂ ਪ੍ਰਤੀਤ ਹੁੰਦਾ ਸੀ। ਇਹਨਾਂ ਦੇ ਗੋਰੇ ਵਾਲਾਂ ਵਿੱਚੋਂ ਨੈਣ ਜਿਹੜੇ ਐਉਂ ਚਮਕਦੇ ਦਿਸਦੇ, ਮਾਨੋ ਸੋਨੇ ਦੇ ਹਾਰਾਂ ਵਿੱਚੋਂ ਜੜੇ ਹੋਏ ਜਿਵੇਂ ਨਗ ਚਮਕਦੇ ਹੁੰਦੇ ਆ। ਬਾਬਾ ਸ਼੍ਰੀ ਚੰਦ ਜੀ ਦਾ ਸੁੰਦਰ ਟੁਕਮਾ ਤੇ ਨਰੋਆ ਸਰੀਰ, ਮੁਖੜਾ ਗੋਲ, ਮਿੱਠੇ ਤੇ ਤੋਤਲੇ ਬੋਲ, ਇਸ ਤਰ੍ਹਾਂ ਜਦੋਂ ਬੋਲਦੇ ਤੇ ਲੋਕਾਂ ਦਾ ਹੀ ਮਨ ਮੋਹ ਲੈਂਦੇ ਸੀ। ਆਪ ਜੀ ਕੁਦਰਤ ਵੱਲੋਂ ਵੀ ਇਹ ਮਾਝੇ ਦੇ ਇਲਾਕੇ ਤੇ ਸਾਧ ਸੰਗਤ ਜੀ ਖਾਸ ਕਿਰਪਾ ਵਰਤਦੀ ਹੈ। ਇੱਧਰ ਦਾ ਵਾਯੂਮੰਡਲ ਸੋਹਣਾ ਤੇ ਸਰੀਰ ਵੀ ਨਰੋਏ ਆ। ਖੇਤੀਬਾੜੀ ਵੀ, ਅੰਨ ਧਨ ਤੇ ਘਾਹ ਪੱਠਾ ਵੀ ਬਹੁਤ ਪੈਦਾ ਕਰਨ ਵਾਲੀ ਇਹ ਧਰਤੀ ਆ। ਇੱਥੋਂ ਇਲਾਕੇ ਵਿੱਚ ਮੱਝਾਂ ਗਾਵਾਂ ਸੋਹਣੀਆਂ ਪਲੀਆਂ ਹੋਈਆਂ ਸੀ ਤੇ ਦੁੱਧ ਬਹੁਤ ਦਿੰਦੀਆਂ ਸੀ, ਜਿਸ ਕਰਕੇ ਬਾਬਾ ਸ਼੍ਰੀ ਚੰਦ ਜੀ ਇੱਧਰ ਆ ਕੇ ਜਦੋਂ ਆ ਵਸੇ, ਮਾਨੋ ਰੱਬ ਦੀ ਮਿਹਰ ਹੋ ਗਈ। ਪੂਰਨ ਭਗਤ ਦੇ ਆਲੇ ਦੁਆਲੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਤੇ ਜਦੋਂ ਲੋੜ ਹੋਣੀ ਤੇ ਬਰਖਾ ਹੋ ਜਾਣੀ, ਗੁੜ ਕਪਾਹਾਂ ਤੇ ਅੰਨ ਦਾਣੇ ਕਰਕੇ ਲੋਕਾਂ ਦੇ ਭੰਡਾਰੇ ਭਰ ਗਏ। ਇਹ ਬਾਬਾ ਸ਼੍ਰੀ ਚੰਦ ਜੀ ਦੀ ਅਪਾਰ ਬਖਸ਼ਿਸ਼ ਹੋਈ ਤੇ ਸਾਵਣ ਦੇ ਮਗਰੋਂ ਹਾੜੀ ਦਾ ਮੂੰਹ ਵੀ ਚੰਗਾ ਬਚ ਗਿਆ। ਪਿੰਡ ਦੇ ਜਿਹੜੇ ਜੱਟ ਲੋਕ ਸੀ ਨਾ, ਉਹਨਾਂ ਕੋਲ ਹਰੀਆਂ ਹਰੀਆਂ ਉੱਚੀਆਂ ਉੱਚੀਆਂ ਕਣਕਾਂ ਜਦੋਂ ਆਪਣੀਆਂ ਪੈਲੀਆਂ ਨੂੰ ਉਹ ਪਈ ਵਿੱਚ ਦੇਖਦੇ ਤੇ ਖੁਸ਼ ਹੋ ਜਾਂਦੇ। ਸਾਧ ਸੰਗਤ ਜੀ ਇਹ ਵਿਹਲੇ ਹੋ ਕੇ ਸਾਣ ਵੱਟਦੇ ਜਾਂ ਧੁੱਪ ਸੇਕਦੇ ਜਾਂ ਆਸਾ ਭਰਿਆ ਦਿਨ ਬਿਤਾਇਆ ਕਰਦੇ।
ਇਸ ਤਰ੍ਹਾਂ ਪੱਖੋਕੇ ਦੇ ਲੋਕੀ ਵੀ ਮੰਦਰ ਧਰਮਸ਼ਾਲੇ ਜਾਂ ਚੁਰਾਹੇ ਵਿੱਚ ਖੁੱਲ੍ਹੀ ਥਾਂ ਤੇ ਜਦੋਂ ਜੁੜ ਕੇ ਬੈਠਦੇ ਤੇ ਭਾਈ ਕਮਲੀਆ ਜੀ ਸੇਵਕ ਉਹਨਾਂ ਦੇ ਮੋਢਿਆਂ ਤੇ ਜਦੋਂ ਚੜ੍ਹਦੇ ਬਾਬਾ ਸ਼੍ਰੀ ਚੰਦ ਜੀ, ਤੇ ਜਦੋਂ ਬਾਹਰ ਆਉਂਦੇ, ਵੈਸੇ ਵੀ ਪਿੰਡ ਦੇ ਲੋਕੀ ਖੁੱਲ੍ਹ ਦਿਲ ਵਾਲੇ ਹੁੰਦੇ, ਆਪਾਂ ਜਾਣਦੇ ਹੀ ਹਾਂ ਸੰਗਤ ਜੀ, ਆਪੋ ਵਿੱਚ ਹਾਸੀ ਮਖੌਲ ਕਰਨ ਦੇ ਸੁਭਾਅ ਵਾਲੇ ਹੁੰਦੇ ਆ। ਸ਼ਹਿਰਾਂ ਦੇ ਲੋਕ ਐਦਾਂ ਦੇ ਨਹੀਂ ਹੁੰਦੇ, ਆਪ ਜੀ ਨੂੰ ਪਤਾ ਹੋਵੇਗਾ, ਉਹ ਜ਼ਿਆਦਾ ਉਹਨਾਂ ਦੀ ਸੋਚ ਵੱਖਰੀ ਹੁੰਦੀ ਹੈ। ਪਰ ਪਿੰਡ ਦੇ ਲੋਕ ਖੁੱਲ੍ਹ ਕੇ ਗੱਲ ਕਰਦੇ ਆ, ਇਮਾਨਦਾਰੀ ਵਾਲੀ। ਫਿਰ ਕੋਈ ਛੋਟਾ ਵੱਡਾ ਦੋਹਤਵਾਨ ਜਦੋਂ ਆਉਂਦਾ ਨਾ, ਸਾਰੇ ਉਹਨੂੰ ਲਾਡ ਕਰਦੇ ਆ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਆਉਣਾ, ਇਹਨਾਂ ਸਾਰਿਆਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮੋਢਿਆਂ ਤੋਂ ਉਤਾਰ ਲੈਣਾ ਤੇ ਬਹੁਤ ਹਾਸੀ ਮਖੌਲ, ਕਈਆਂ ਨੇ ਟਿੱਚਰਾਂ ਵੀ ਕਰਨੀਆਂ, ਆਪਣਾ ਜੋ ਸੁਭਾਅ ਹੁੰਦਾ ਕਈਆਂ ਦਾ ਉਸ ਤਰ੍ਹਾਂ ਹੀ ਕਰਨਾ। ਇਹ ਪੇਂਡੂ ਲੋਕ ਇਹ ਗੱਲ ਸਮਝ ਸਕਦੇ ਆ ਕਿਵੇਂ ਉਹ ਖੁੱਲ੍ਹ ਦਿਲੀ ਵਾਲੇ ਹੁੰਦੇ ਆ। ਤੇ ਪੱਖੋਕੇ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਜਦੋਂ ਅੱਗੇ ਹੀ ਧੜੰਗ ਹੋ ਕੇ ਮਲੰਗ ਰੂਪ ਵਿੱਚ ਬਚਪਨ ਵਿੱਚ ਇਹਨਾਂ ਦੇ ਸਾਹਮਣੇ ਆ ਜਾਂਦੇ ਤਾਂ ਜਾਣ ਬੁੱਝ ਕੇ ਕੁਝ ਲੋਕੀ ਬਾਬਾ ਜੀ ਨੂੰ ਛੇੜਦੇ। ਭਾਈ ਕਮਲੀਆ ਜੀ ਦੇ ਮੋਢਿਆਂ ਤੋਂ ਉਤਾਰ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਕੋਲ ਬਿਠਾ ਲੈਣਾ, ਗੱਲਾਂ ਮਾਰਨੀਆਂ, ਕਈ ਤਰ੍ਹਾਂ ਦੇ ਮਖੌਲ ਕਰਨੇ ਤੇ ਬਾਬਾ ਸ਼੍ਰੀ ਚੰਦ ਜੀ ਸੁਣਦੇ ਰਹਿੰਦੇ ਤੇ ਹੱਸਦੇ ਰਹਿੰਦੇ ਸੀ। ਪਰ ਜਦੋਂ ਜਦੋਂ ਇਹਨਾਂ ਵਿੱਚ ਕਦੇ ਕੋਈ ਕਹਿੰਦਾ ਹੁੰਦਾ ਸੀ ਕਿ ਤੁਹਾਡਾ ਬਾਪੂ ਤਾਂ ਫਕੀਰ ਹੋ ਗਿਆ, ਤੁਹਾਨੂੰ ਛੱਡ ਕੇ ਚਲਾ ਗਿਆ, ਤੇ ਦੂਜਾ ਕਹਿੰਦਾ ਸੀ ਖੇਤੀਬਾੜੀ ਦਾ ਵਣਜ ਕਰਨਾ ਔਖਾ ਕੰਮ ਸੀ, ਇਸ ਲਈ ਘਰ ਛੱਡ ਕੇ ਭੱਜ ਗਿਆ। ਕੋਈ ਕਹਿੰਦਾ ਸੀ ਸਾਧ ਹੋਇਆ, ਚੰਗਾ ਚੋਖਾ ਮੁਫਤ ਦਾ ਖਾਣ ਨੂੰ ਜੋ ਮਿਲਦਾ, ਧੰਦਾ ਕਰਨ ਦੀ ਕੀ ਲੋੜ ਆ, ਜਿਹਦੇ ਕੋਲ ਇਸ ਤਰ੍ਹਾਂ ਹੀ ਕਮਾਈ ਆ ਜਾਵੇ, ਜਿਹਨੂੰ ਬਣਿਆ ਬਣਾਇਆ ਸਭ ਕੁਝ ਮਿਲ ਜੇ, ਉਹਨੂੰ ਕੀ ਲੋੜ ਆ ਹਲ ਵਾਹੁਣ ਦੀ। ਇਸ ਤਰ੍ਹਾਂ ਕੁਝ ਲੋਕਾਂ ਨੇ ਟਿੱਚਰ ਮਖੌਲ ਕਰਨੀ। ਇਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਦੇ ਨੇਤਰਾਂ ਵਿੱਚ ਹੰਝੂ ਆ ਜਾਂਦੇ ਸੀ। ਸਾਧ ਸੰਗਤ ਜੀ, ਇੰਨਾ ਵੈਰਾਗ ਆ ਜਾਂਦਾ ਸੀ ਕਿ ਗੁਰੂ ਪਿਤਾ ਜੀ ਦੁਨੀਆ ਨੂੰ, ਸੰਸਾਰ ਨੂੰ ਤਾਰਨ ਵਾਸਤੇ ਗਏ ਆ, ਪਰ ਇੱਕ ਇਹੋ ਜਿਹੇ ਲੋਕ ਜੋ ਅੰਤਰੀਵ ਗੱਲ ਨੂੰ ਸਮਝ ਹੀ ਨਹੀਂ ਰਹੇ। ਜਿਸ ਪਿਤਾ ਦੀਆਂ ਚੰਗਿਆਈਆਂ ਵਡਿਆਈਆਂ ਆਪਣੇ ਭੂਆ ਜੀ ਬੇਬੇ ਨਾਨਕੀ ਜੀ ਪਾਸੋਂ ਸੁਣਦੇ ਹੁੰਦੇ ਸੀ, ਇਹਨਾਂ ਮਾਮਿਆਂ ਤੇ ਨਾਨਿਆਂ ਪਾਸੋਂ ਜਿਹੜੇ ਆਉਣ ਗਵਾਉਣ ਵਿੱਚ ਰਹਿੰਦੇ ਆ, ਭਾਵੇਂ ਹੱਸ ਰਸ ਹੀ ਸੀ, ਇਹ ਨਿੰਦਾ ਸੁਣ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਸਹਾਰ ਨਹੀਂ ਸੀ ਸਕਦੇ। ਅੱਠ ਨੌ ਸਾਲ ਦੀ ਉਮਰ ਵਿੱਚ ਹੀ ਦੁਖੀ ਹੋ ਜਾਂਦੇ ਸੀ। ਭਾਵੇਂ ਕੋਈ ਵੀ ਜਦੋਂ ਬਾਬਾ ਸ਼੍ਰੀ ਚੰਦ ਜੀ ਨੂੰ ਮਜ਼ਾਕ ਕਰਦਾ, ਉਹਨੂੰ ਖਿੜੇ ਮੱਥੇ ਸਹਾਰ ਲੈਂਦੇ, ਪਰ ਜਦੋਂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੋਈ ਆਖਦਾ ਕਿ ਸਾਧ ਹੋ ਗਿਆ ਏ ਤੇਰਾ ਪਿਤਾ, ਚੰਗਾ ਚੋਖਾ ਮੁਫਤ ਦਾ ਖਾਣ ਨੂੰ ਮਿਲਦਾ, ਉਹਨੂੰ ਕੀ ਲੋੜ ਏ ਧੰਦਾ ਕਰਨ ਦੀ? ਪਰ ਉਹ ਨਹੀਂ ਸੀ ਜਾਣਦੇ ਕਿ ਕਿਸ ਤਰ੍ਹਾਂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਦੇ ਲੋਕਾਂ ਨੂੰ ਜ਼ਿੰਦਗੀ ਜਿਊਣਾ ਸਿਖਾ ਕੇ ਕਰਤਾਰਪੁਰ ਸਾਹਿਬ ਵਸਾਉਣਾ ਏ ਤੇ ਅਠਾਰਾਂ ਸਾਲ ਉੱਥੇ ਆ ਕੇ ਖੇਤੀ ਵੀ ਕਰਨੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਗੁੱਝੀਆਂ ਰਮਜ਼ਾਂ ਨੂੰ ਇਹ ਬੇਸਮਝ ਜ਼ਮਾਨਾ ਕਿਵੇਂ ਜਾਣ ਸਕਦਾ ਸੀ ਜੀ? ਨਹੀਂ ਜਾਣ ਸਕਦਾ ਸਾਧ ਸੰਗਤ ਜੀ। ਇਹੋ ਜਿਹੇ ਲੋਕਾਂ ਨੂੰ ਤਾਂ ਜਿਵੇਂ ਬੇਬੇ ਨਾਨਕੀ ਜੀ, ਇਹਨਾਂ ਨੇ ਸਾਵੇ ਕਈ ਵਾਰੀ ਸੁਲਤਾਨਪੁਰ ਵਿੱਚ ਉੱਤਰ ਦੇ ਕੇ ਬਾਬਾ ਜੀ ਨੂੰ ਨਿਰੁੱਤਰ ਕਰ ਦਿੰਦੇ ਹੁੰਦੇ ਸੀ। ਉਹ ਸੁਣੇ ਹੋਏ ਕਈ ਬਚਨ baba sri chand ji ਨੂੰ ਯਾਦ ਸਨ। ਤੇ ਐਵੇਂ ਹੀ ਸਾਧ ਸੰਗਤ ਜੀ, ਇੱਕ ਦਿਨ ਇੱਕ ਮਨਚਲੇ ਮਾਮੇ ਨੇ ਇਹਨਾਂ ਨੂੰ ਵਧੇਰੇ ਛੇੜ ਨਾਲ ਬੁਲਾਉਣਾ ਕੀਤਾ। ਫਿਰ ਭੂਆ ਜੀ ਵਾਂਗ ਝੱਟ ਤੋਤਲੀ ਜ਼ਬਾਨ ਦੇ ਨਾਲ ਆਖਿਆ, ਤਾੜਨਾ ਕੀਤੀ ਤੇ ਆਖਿਆ ਕਿ ਤੁਸੀਂ ਕੀ ਜਾਣੋ ਮੇਰੇ ਪਿਤਾ ਜੀ ਨੂੰ, ਤੁਸੀਂ ਕਿਸ ਤਰ੍ਹਾਂ ਕਹਿੰਦੇ ਰਹਿੰਦੇ ਹੋ, ਉਹ ਤਾਂ ਆਪ ਨਿਰੰਕਾਰ ਦੇ ਭੇਜੇ ਆਏ ਆ। ਉਹ ਰੱਬ ਦੇ ਸਾਰੇ ਊਚ ਨੀਚ ਬੰਦਿਆਂ ਨੂੰ ਰੱਬ ਦੇ ਜਾਣਦੇ ਆ, ਉਹ ਰੱਬ ਦੇ ਗਰੀਬਾਂ ਪੁੱਤਾਂ ਨੂੰ ਵੇਖ ਕੇ ਦੁਖੀ ਹੁੰਦੇ ਆ। ਇਸ ਲਈ ਤਾਂ ਮੋਦੀ ਖਾਨੇ ਦੀ ਖੱਟੀ ਉਹਨਾਂ ਨੂੰ ਖਵਾਉਂਦੇ ਰਹੇ ਆ। ਚੁਗਲਾਂ ਨੇ ਕਈ ਵਾਰ ਚੁਗਲੀ ਵੀ ਕੀਤੀ, ਪਰ ਨਿਰੰਕਾਰ ਨੇ ਉਹਨਾਂ ਦੀ ਰਾਸ ਨੂੰ ਥੁੜਨ ਨਹੀਂ ਜੇ ਦਿੱਤਾ। ਉਹ ਹੁਣ ਵੀ ਇਹ ਲੋਕਾਂ ਨੂੰ ਸਮਝਾਉਣ ਗਏ ਆ ਕਿ ਧਰਮ ਦੀ ਕਮਾਈ ਕਰਿਆ ਕਰੋ, ਗਰੀਬਾਂ ਨਾਲ ਵੰਡ ਕੇ ਛਕੋ, ਰਾਮ ਰਹੀਮ ਦੇ ਝਗੜਿਆਂ ਵਿੱਚ ਨਾ ਪਵੋ, ਰੱਬ ਇੱਕੋ ਹੀ ਆ। ਤੇ ਇਹ ਵੀ ਪਿਤਾ ਜੀ ਦੱਸਦੇ ਆ ਕਿ ਲੋਕਾਂ ਨੂੰ ਦੱਸਣ ਗਏ ਹੋਏ ਆ ਉਦਾਸੀਆਂ ਦੇ ਦੌਰਾਨ ਰੱਬ ਪ੍ਰੇਮ ਦਾ ਭੁੱਖਾ ਏ, ਉਹ ਨੇਕ ਤੇ ਤਰਸ ਭਰੇ ਦਿਲਾਂ ਵਿੱਚ ਵਸਦਾ ਏ। baba sri chand ji ਨੇ ਫੇਰ ਆਖਿਆ ਕਿ ਮੇਰੇ ਪਿਤਾ ਜੀ ਤਾਂ ਸਿੱਖਿਆ ਦੇਣ ਵਾਸਤੇ ਪਰਦੇਸ ਗਏ ਆ, ਪਰ ਕੁਝ ਮੂਰਖ ਲੋਕ ਨੇ ਜਿਹੜੇ ਸਮਝ ਹੀ ਨਹੀਂ ਪਾਉਂਦੇ, ਉਲਟਾ ਉਹਨਾਂ ਤੇ ਦੋਸ਼ ਲਾਉਂਦੇ ਆ, ਜਿਵੇਂ ਕਿ ਉੱਲੂਆਂ ਨੂੰ ਸੂਰਜ ਚੜ੍ਹਿਆ ਨਹੀਂ ਦਿਸਦਾ ਸਾਧ ਸੰਗਤ ਜੀ, ਪਰ ਦੋਸ਼ ਸੂਰਜ ਨੂੰ ਦਿੰਦੇ ਆ। ਇਹ ਗੱਲਾਂ ਜਦੋਂ ਮਾਮਿਆਂ ਨੇ ਬਾਬਿਆਂ ਨੇ ਸੁਣੀਆਂ ਤੇ ਤਾੜੀ ਮਾਰ ਕੇ ਖਿੜਖੜਾ ਕੇ ਹੱਸ ਪਏ। ਇਸ ਕਰਕੇ ਕਹਿੰਦੇ ਆ, ਭਾਈ ਦੇਖੋ, ਭਾਵੇਂ ਕਈਆਂ ਨੇ ਆਖਿਆ, ਇਸ ਛੇੜਨ ਵਾਲੇ ਮਾਮੇ ਨੂੰ ਕਿਹਾ, ਲੈ ਹੋਰ ਛੇੜ ਬਾਬੇ ਨੂੰ, ਹੋਰ ਛੇੜ, ਗੁਰੂ ਨਾਨਕ ਸਾਹਿਬ ਦੇ ਪੁੱਤਰ ਨੂੰ ਤੇਰੇ ਜਿਹਿਆਂ ਨੂੰ ਉੱਲੂ ਬਣਾ ਦਿੱਤਾ ਇਹਨੇ, ਦੇਖ ਲਾ। ਤੇ ਕਿਸੇ ਨੇ ਆਖਿਆ, ਦੇਖੋ ਭਾਈ, ਇਹਨੂੰ ਸਿੱਖਿਆ ਫਿਰ ਕਿਹਦੀ ਮਿਲੀ ਹੋਈ ਆ, ਇਹ ਬੇਬੇ ਨਾਨਕੀ ਜੀ ਦੇ ਪਾਸ ਰਹੇ ਆ, ਇਹ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਆ, ਇਹ ਤਾਂ ਉਹ ਗੁਰੂ ਦੇ ਪੁੱਤਰ ਆ ਜਿਨ੍ਹਾਂ ਨੇ ਕਹਿੰਦੇ ਕਹਾਉਂਦੇ ਪੰਡਤ ਮੌਲਵੀਆਂ ਚੰਗੇ ਚੰਗੇ ਪਾਂਧਿਆਂ ਦੇ ਮੂੰਹ ਬੰਦ ਕਰ ਦਿੱਤੇ ਸੀ। ਪਹਿਲਾਂ ਤਾਂ ਉਹ ਵੀ ਲੋਕ ਕਰਾਹੀਆ ਆਖਦੇ ਸੀ ਬਾਬਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ, ਤੇ ਹੁਣ ਉਹੀ ਲੋਕ ਆ ਜਿਹੜੇ ਗੁਣ ਗਾਉਂਦੇ ਆ। ਇਹ ਵੀ ਤਾਂ ਉਸੇ ਦਾ ਪੁੱਤ ਏ, ਪਿਓ ਦੀ ਚਾਲ ਚੱਲੇਗਾ। ਇੱਕ ਬਜ਼ੁਰਗ ਨੇ ਆਖਿਆ, ਐਉਂ ਪੱਖੋਕੇ ਦੇ ਲੋਕੀ baba sri chand ji ਦੇ ਨਾਲ ਹਾਸੀ ਭਰੀਆਂ ਪਿਆਰ ਤੇ ਪਿਆਰ ਭਰੀਆਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਮਜ਼ਾਕ ਵੀ ਕਰਦੇ ਹੁੰਦੇ ਸੀ ਸਾਧ ਸੰਗਤ ਜੀ। ਪਰ ਬਾਬਾ ਸ਼੍ਰੀ ਚੰਦ ਜੀ ਬਹੁਤ ਪਿਆਰ ਨਾਲ ਸਾਰਿਆਂ ਦੇ ਉੱਤਰ ਦਿੰਦੇ, ਪਰ ਉਹਨਾਂ ਨੂੰ ਦੁੱਖ ਵੀ ਲੱਗਦਾ ਸੀ ਜਦੋਂ ਕੋਈ ਗੁਰੂ ਨਾਨਕ ਸਾਹਿਬ ਜੀ ਦੀ ਬਾਬਤ ਇਸ ਤਰ੍ਹਾਂ ਉਹਨਾਂ ਨੂੰ ਕੁਰਾਹੀਆ ਆਖ ਦਿੰਦਾ ਸੀ। ਭਾਵੇਂ ਕਿ ਕੋਈ ਮਜ਼ਾਕ ਵਿੱਚ ਹੀ ਆਖਦਾ ਸੀ, ਪਰ ਸਾਧ ਸੰਗਤ ਜੀ ਇਸ ਤਰ੍ਹਾਂ ਉਹਨਾਂ ਨੂੰ ਬਹੁਤ ਦੁੱਖ ਹੁੰਦਾ ਸੀ। ਇਹ ਜਨਮ ਸਾਖੀ ਦੇ ਵਿੱਚ ਬਾਬਾ ਜੀ ਦੀ ਕਥਾ ਲਿਖੀ ਹੋਈ ਆ। ਇੱਕ ਦਿਨ ਕੀ ਹੋਇਆ, ਇਹਨਾਂ ਮਾਮਿਆਂ ਬਾਬਿਆਂ ਨੇ ਬਾਹਰ ਜਾਂਦੇ ਬਾਬਾ ਸ਼੍ਰੀ ਚੰਦ ਜੀ ਨੂੰ ਭਾਈ ਕਮਲੀਆ ਜੀ ਦੇ ਮੋਢੇ ਤੋਂ ਉਤਾਰ ਲਿਆ, ਕਿਉਂਕਿ ਇਹਨਾਂ ਨੂੰ ਬਾਬਾ ਜੀ ਦੀਆਂ ਪਿਆਰ ਭਰੀਆਂ ਮਿੱਠੀਆਂ ਤੇ ਤੋਤਲੀਆਂ ਗੱਲਾਂ ਸੁਣਨ ਦਾ ਫਿਰ ਚਾਅ ਹੋਇਆ। ਇੱਕ ਦਿਨ ਕਈਆਂ ਨੇ ਬਹੁਤ ਹਾਸੇ ਵਿੱਚ ਪਰੇਸ਼ਾਨ ਕੀਤੇ ਕਿ ਕਦੀ ਇਹਨਾਂ ਦੇ ਕੰਨ ਦੀ ਕੁਦਰਤੀ ਮੁੰਦਰਾ ਨੂੰ ਖਿੱਚਦੇ ਤੇ ਕਾਰਨ ਪੁੱਛਦੇ, ਕਦੀ ਲੰਗੋਟੀ ਨੂੰ ਛੇੜਦੇ, ਕਦੀ ਆਖਦੇ ਬਈ ਤੁਸੀਂ ਧੜੰਗ ਕਿਉਂ ਫਿਰਦੇ ਹੋ ਬੱਚੇ, ਤੁਸੀਂ ਆਪਣੀ ਕੰਘੀ ਕਿਉਂ ਨਹੀਂ ਕਰਦੇ ਕੇਸਾਂ ਦੇ ਵਿੱਚ, ਸਿਰ ਦੇ ਵਾਲ ਐਦਾਂ ਕਿਉਂ ਰੱਖੇ ਹੋਏ ਆ, ਐਉਂ ਪੁੱਛਾਂ ਕਰਦੇ ਆ। ਤੇ ਬਾਬਾ ਸ਼੍ਰੀ ਚੰਦ ਜੀ ਇਹਨਾਂ ਸਭ ਦੇ ਜਿਹੜੇ ਸਵਾਲ ਆ ਉਹ ਜਦੋਂ ਪੁੱਛਦੇ ਆ ਉਹਦਾ ਉੱਤਰ ਖਿੜਖੜਾ ਕੇ ਹੱਸਦੇ ਹੋਏ ਦਿੰਦੇ ਆ। ਐਨਾ ਹੀ ਉੱਤਰ ਦਿੰਦੇ ਹੁੰਦੇ ਸੀ ਬਾਬਾ ਜੀ, ਇਹ ਤਾਂ ਸਾਡੀ ਮਰਜ਼ੀ ਆ, ਸਾਡੇ ਮਨ ਦੀ ਮੌਜ ਆ। ਕਦੀ ਕਦੀ ਕਿਸੇ ਪ੍ਰਸ਼ਨ ਦਾ ਗਿਆਨ ਵਿਚਾਰ ਨਾਲ ਭਰਿਆ ਵੀ ਉੱਤਰ ਦਿੰਦੇ। ਜਦੋਂ ਲੋਕ ਸੁਣਦੇ ਹੈਰਾਨ ਹੋ ਜਾਂਦੇ ਕਿ ਅੱਠ ਕੁ ਸਾਲ ਦਾ ਬੱਚਾ ਕਿਵੇਂ ਜਵਾਬ ਦੇ ਰਿਹਾ ਵਾ, ਜਿਵੇਂ ਕੋਈ ਬਜ਼ੁਰਗ ਜਵਾਬ ਦੇ ਰਿਹਾ ਹੋਵੇ। ਇਤਨੀ ਛੋਟੀ ਉਮਰ ਦੇ ਵਿੱਚ ਇੰਨੀ ਜ਼ਿਆਦਾ ਸੂਝ-ਬੂਝ ਨਾਲ ਸੁਲਝੀਆਂ ਹੋਈਆਂ ਵਿਚਾਰ ਭਰੀਆਂ ਗੱਲਾਂ ਕਰਨੀਆਂ ਕੋਈ ਸੌਖੀ ਗੱਲ ਨਹੀਂ ਆ। ਸੱਚ ਹੀ ਇਹਨਾਂ ਦੇ ਪਿਤਾ ਨਿਰੰਕਾਰੀ ਜੋਤ ਨੇ। ਫਿਰ ਕਈ ਬਜ਼ੁਰਗਾਂ ਨੇ ਆਖਿਆ ਕਿ ਉਹਨਾਂ ਦਾ ਹੀ ਗਿਆਨ ਪ੍ਰਕਾਸ਼ ਇਹ ਛੋਟੇ ਬਾਲਕ ਦੇ ਵਿੱਚ ਪ੍ਰਗਟ ਹੈ। ਐਸੇ ਤਰ੍ਹਾਂ ਹੀ ਜਿਵੇਂ ਇਹਨਾਂ ਦੇ ਪਿਤਾ ਜੀ ਪਾਂਧੇ ਕੋਲੋਂ ਪੜ੍ਹਨ ਗਏ, ਉਹਨੂੰ ਪੜ੍ਹਾ ਆਏ ਸੀ, ਮੌਲਵੀ ਨੂੰ ਗਿਆਨ ਦਿੱਤਾ ਸੀ, ਬਿਲਕੁਲ ਐਵੇਂ ਹੀ ਜਿਵੇਂ ਰਾਜੇ ਰਾਏ ਬੁਲਾਰ ਦਾ ਮਨ ਜਿੱਤ ਲਿਆ ਸੀ, ਬਿਲਕੁਲ ਇਹ ਵੀ ਉਹਨਾਂ ਵਰਗੇ ਹੀ ਆ। ਇਸ ਤਰ੍ਹਾਂ ਹਾਸੀ ਮਜ਼ਾਕ ਦੀਆਂ ਗੱਲਾਂ ਹੁੰਦੀਆਂ, ਪਿੱਛੇ ਗਿਆਨ ਦੀਆਂ ਗੱਲਾਂ ਹੁੰਦੀਆਂ। ਸਾਧ ਸੰਗਤ ਜੀ, ਪੇਂਡੂ ਲੋਕ ਕਈ ਵਾਰ ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਕਰਦੇ, ਭਾਈ ਕਮਲੀਆ ਤਾਂ ਸਮਝਦੇ ਸੀ ਕਿ ਬਾਬਾ ਜੀ ਨਾਲ ਇਹ ਮਾਮੇ ਨਾਨੇ ਨੇ ਦਿਲ ਲੱਗੀ ਪਏ ਕਰਦੇ ਆ ਤੇ ਦਿਲ ਪਰਚਾਉਂਦੇ ਆ, ਪਰ ਬਾਬਾ ਸ਼੍ਰੀ ਚੰਦ ਜੀ ਕਈ ਵਾਰ ਚੁੱਪ ਰਹਿੰਦੇ ਤੇ ਮੁਸਕਰਾ ਦਿੰਦੇ ਸੀ। ਪਰ ਸਾਧ ਸੰਗਤ ਜੀ, ਇਸ ਤਰ੍ਹਾਂ ਉੱਥੇ ਬੜਾ ਕੁਝ ਵਾਪਰਿਆ। ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਸਾਰੇ ਆਪਣੇ ਮਾਮਿਆਂ ਨੂੰ, ਆਂਢ ਗੁਆਂਢ ਜਿਹੜੇ ਬਾਬੇ ਸੀ, ਵੱਡੇ ਬਜ਼ੁਰਗ, ਉਹਨਾਂ ਨੂੰ ਵੀ ਖੁਸ਼ ਕਰ ਦਿੱਤਾ। ਭਾਈ ਕਮਲੀਆ ਜੀ ਨੇ ਇਹਨਾਂ ਦਾ ਰੁੱਖ ਦੇਖਿਆ। ਜਦੋਂ ਇੱਕ ਵਾਰ ਜਦੋਂ ਕੋਈ ਵੀ ਬਜ਼ੁਰਗ ਇੱਥੋਂ ਦਾ ਵੱਡਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁਰਾਹੀਆ ਕਹਿੰਦਾ ਏ, ਭਾਵੇਂ ਹਾਸੇ ਮਜ਼ਾਕ ਚੋਂ ਕਈ ਲੋਕ ਕਹਿ ਦਿੰਦੇ ਸੀ, ਤਾਂ ਉਹਨਾਂ ਨੂੰ ਜਿਵੇਂ ਜਵਾਬ ਦਿੰਦੇ ਸੀ, ਤੁਸੀਂ ਕੀ ਜਾਣਦੇ ਹੋ, ਉਹ ਤਾਂ ਨਿਰੰਕਾਰ ਦੇ ਭੇਜੇ ਹੋਏ ਆ। ਗੁਰੂ ਪਿਤਾ ਜੀ ਲਈ ਕੋਈ ਉੱਚਾ ਨੀਵਾਂ ਨਹੀਂ ਹੈ, ਉਹ ਤਾਂ ਸਾਰਿਆਂ ਨੂੰ ਰੱਬ ਦੇ ਪੁੱਤਰ ਧੀਆਂ ਜਾਣਦੇ ਆ। ਐਸੇ ਕਰਕੇ ਤਾਂ ਦੁਨੀਆ ਦੇ ਲੋਕਾਂ ਨੂੰ ਸਮਝਾਉਣ ਗਏ ਹੋਏ ਆ। ਇੱਕੋ ਹੀ ਰੱਬ ਆ ਤੇ ਇੱਕੋ ਹੀ ਉਹ ਪਾਲਦਾ, ਇੱਕੋ ਰੂਪ ਚੋਂ ਬਣਾਉਂਦਾ ਵਾ, ਉਹੀ ਮਿਟਾਉਂਦਾ ਵਾ। ਉਹੀ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਕਰਨੀਆਂ ਤੇ ਭਾਈ ਕਮਲੀਆ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਘਰ ਵਿੱਚ ਲਿਆਂਦਾ ਤੇ ਮਾਤਾ ਸੁਲੱਖਣੀ ਜੀ ਨੂੰ ਸਾਰੀ ਗੱਲ ਦੱਸੀ ਕਿ ਜਿਵੇਂ ਭੂਆ ਜੀ ਕਿਸੇ ਵਕਤ ਹੁੰਦੇ ਸੀ, ਨਿੰਦਕਾਂ ਨੂੰ ਜਵਾਬ ਦਿੰਦੇ ਸੀ, ਐਸੇ ਤਰ੍ਹਾਂ ਇਹ ਵੀ ਦੇ ਰਹੇ ਆ। ਚਾਹੇ ਇੱਥੋਂ ਦੇ ਮਾਮੇ ਬਾਬੇ ਬਹੁਤ ਹਾਸਾ ਮਖੌਲ ਕਰਦੇ ਆ, ਉਹਨਾਂ ਨੂੰ ਨਿਰਉੱਤਰ ਕਰ ਦਿੰਦੇ ਆ। ਤਾਂ ਮਾਤਾ ਸੁਲੱਖਣੀ ਜੀ ਬਾਬਾ ਸ਼੍ਰੀ ਚੰਦ ਜੀ ਦਾ ਮੱਥਾ ਚੁੰਮਦੇ ਆ, ਵੱਡੇ ਲਾਡ ਲਡਾਉਂਦੇ ਆ, ਉਹਨਾਂ ਨੂੰ ਗੋਦੀ ਚੋਂ ਬਿਠਾ ਕੇ ਇਹ ਪ੍ਰਸ਼ਾਦਾ ਛਕਾਉਂਦੇ ਆ। ਸਾਧ ਸੰਗਤ ਜੀ, ਬੜੀ ਉੱਥੇ ਅਨੇਕਾਂ ਬਾਬਾ ਸ਼੍ਰੀ ਚੰਦ ਜੀ ਚੋਜ ਕਰਦੇ ਆ। ਹੁਣ ਜਦੋਂ ਬਾਬਾ ਸ਼੍ਰੀ ਚੰਦ ਜੀ ਨਾਨਕੇ ਘਰੇ ਆ ਕੇ ਅਲੌਕਿਕ ਜੀਆਂ ਇਹ ਗੱਲਾਂ ਕਰਦੇ ਆ, ਚਮਤਕਾਰ ਕਰਦੇ ਆ, ਕਿਉਂਕਿ ਉਹਨਾਂ ਦੀਆਂ ਗੱਲਾਂ ਹੀ ਚਮਤਕਾਰ ਨੇ। ਸਾਧ ਸੰਗਤ ਜੀ, ਬਹੁਤਿਆਂ ਨੇ ਤਾਂ ਵੇਖਿਆ ਸੁਣਿਆ ਹੋਇਆ ਸੀ, ਜਿਸ ਕਰਕੇ ਪਿੰਡ ਦੇ ਵਿੱਚ ਚਰਚਾ ਚੱਲਦੀ ਰਹਿੰਦੀ ਸੀ। ਪਿੰਡ ਦੇ ਲੋਕ ਕਹਿੰਦੇ ਸੀ ਕਿ ਦੇਖੋ ਭਾਈ, ਇਹ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਹਨ, ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੁੱਤਰ ਹਨ। ਦੇਖੋ ਇਹਨਾਂ ਦੇ ਚਿਹਰੇ ਉੱਪਰ ਕਿੰਨਾ ਤੇਜ ਏ, ਕਿੰਨਾ ਪ੍ਰਕਾਸ਼ ਏ। ਬਚਪਨ ਵਿੱਚ ਹੀ ਅੱਠ ਸਾਲ ਦੀ ਉਮਰ ਚੋਂ ਹੋ ਕੇ ਵੀਹ ਸਾਲਾਂ ਦੇ ਲੱਗਦੇ ਆ। ਵਿਚਾਰਾਂ ਵਿੱਚ ਬਹੁਤ ਇਹਨਾਂ ਨੂੰ ਸਿੱਖਿਆ ਏ, ਇਹਨਾਂ ਦੇ ਭੂਆ ਬੇਬੇ ਨਾਨਕੀ ਜੀ ਨੇ ਦਿੱਤੀ ਆ। ਕਈਆਂ ਨੇ ਕਹਿਣਾ ਇਹਨਾਂ ਵਿੱਚ ਇੰਨੀ ਸ਼ਾਂਤੀ, ਇੰਨਾ ਧੀਰਜ, ਬਜ਼ੁਰਗਾਂ ਵਾਲੀਆਂ ਗੱਲਾਂ ਕਿੱਥੋਂ ਆ ਗਈਆਂ ਨੇ? ਬਜ਼ੁਰਗਾਂ ਨੇ ਕਹਿਣਾ ਭਾਈ ਜੈਸਾ ਇਹਦਾ ਪਿਤਾ ਏ ਤੈਸਾ ਇਹ ਪੁੱਤਰ ਏ, ਇਹੀ ਇਹਨਾਂ ਵਿੱਚ ਵੱਡਾ ਗੁਣ ਏ। ਜਦੋਂ ਵੀ ਕੋਈ ਸਵਾਲ ਪੁੱਛਦਾ ਬੜੀ ਹਲੀਮੀ ਦੇ ਨਾਲ ਉਹਦਾ ਉੱਤਰ ਦਿੰਦੇ ਆ ਤੇ ਨਿਰਉੱਤਰ ਕਰ ਦਿੰਦੇ ਆ ਵੱਡੇ ਵੱਡੇ ਬਜ਼ੁਰਗਾਂ ਨੂੰ, ਚਿੱਟੇ ਦਾੜ੍ਹੇ ਵਾਲਿਆਂ ਨੂੰ। ਸਾਧ ਸੰਗਤ ਜੀ, ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਆਪਣੇ ਨਾਨਕੇ ਪਰਿਵਾਰ ਦੇ ਵਿੱਚ ਰਹੇ, ਉੱਥੇ ਬਹੁਤ ਪ੍ਰੇਮ ਕੀਤਾ, ਸਭ ਨੂੰ, ਸਾਰੇ ਬਜ਼ੁਰਗਾਂ ਦਾ ਮਨ ਮੋਹ ਲਿਆ ਬਾਬਾ ਸ਼੍ਰੀ ਚੰਦ ਜੀ ਨੇ। ਤੇ ਜੋ ਕਲਾ ਉੱਥੇ ਵਰਤੀ ਆ ਸਾਧ ਸੰਗਤ ਜੀ, ਉਹ ਇਹੀ ਆ ਕਿ ਗੁਰੂ ਪਿਤਾ ਜੀ ਦੀ ਜੇ ਕੋਈ ਨਿੰਦਿਆ ਕਰੇ ਸਹਾਰ ਨਹੀਂ ਸੀ ਸਕਦੇ ਬਾਬਾ ਸ਼੍ਰੀ ਚੰਦ ਜੀ। ਉਹਨਾਂ ਦੇ ਅੰਦਰ ਵੈਰਾਗ ਹੋ ਜਾਂਦਾ ਸੀ, ਦੁਨੀਆ ਦੇ ਲੋਕਾਂ ਦਾ ਭਲਾ ਕਰ ਰਹੇ ਆ। ਗੁਰੂ ਪਿਤਾ ਜੀ ਤਾਂ ਐਸੇ ਵੈਦ ਹਨ ਜੋ ਰੋਗੀਆਂ ਦੇ ਘਰੇ ਜਾ ਕੇ ਦਰਵਾਜ਼ੇ ਖੜਕਾ ਕੇ ਉਹਨਾਂ ਦਾ ਇਲਾਜ ਕਰ ਰਹੇ ਆ। ਪਰ ਇਹ ਦੁਨੀਆ ਕੈਸੀ ਆ ਜਿਹਨੂੰ ਸਮਝ ਨਹੀਂ ਆ, ਜਿਹੜੇ ਕਿ ਸੁੱਤੇ ਹੋਏ ਆ, ਉਹਨਾਂ ਨੂੰ ਜਗਾਉਣ ਗਏ ਆ ਗੁਰੂ ਪਿਤਾ ਜੀ, ਪਰ ਇਹ ਨਾ ਸਮਝਾ ਦੁਨੀਆ, ਉਹ ਤਾਂ ਨਿਰੰਕਾਰ ਦੇ ਭੇਜੇ ਹੋਏ ਆ। ਇਸ ਤਰ੍ਹਾਂ ਸਾਧ ਸੰਗਤ ਜੀ ਬਾਬਾ ਸ਼੍ਰੀ ਚੰਦ ਜੀ ਨਾਨਕੇ ਪਰਿਵਾਰ ਵਿੱਚ ਰਹੇ ਆ।
ਸਾਰਿਆਂ ਦੇ ਮਨਾਂ ਨੂੰ ਮੋਹ ਲਿਆ ਵਾ। ਬੜੇ ਹੀ ਉੱਥੇ ਅਨੇਕਾਂ ਹੀ ਤਰ੍ਹਾਂ ਦੇ ਚੋਜ ਕੀਤੇ ਤੇ ਬਚਪਨ ਵਿੱਚ ਹੀ ਚਮਤਕਾਰ ਕਰ ਦਿੱਤੇ। ਸਾਰੇ ਦੇਖ ਕੇ ਅਚਰਜ ਹੋ ਗਏ। ਭਾਈ ਕਮਲੀਆ ਜੀ ਨੇ ਸੇਵਾ ਨਿਭਾਈ ਆ। ਮਾਤਾ ਚੰਦੋ ਰਾਣੀ, ਭਾਈ ਮੂਲ ਚੰਦ ਬਹੁਤ ਉਹਨਾਂ ਨੇ ਲਾਡ ਕੀਤਾ ਏ। ਵੰਡ ਕੇ ਛਕਣ ਦੀ ਜੋ ਮਰਿਆਦਾ ਹੁੰਦੀ ਆ, ਆਪ ਨਹੀਂ ਸੀ ਛਕਦੇ ਹੁੰਦੇ, ਪਹਿਲਾਂ ਆਪਣੇ ਛੋਟੇ ਭਰਾ ਨੂੰ ਖਾਣ ਲਈ ਚੀਜ਼ ਦੇਣੀ। ਆਪ ਨਹੀਂ ਸੀ ਵਸਤਰ ਪਹਿਨਣ ਦੀ ਇੱਛਾ ਕਰਦੇ। ਆਮ ਕਰਕੇ ਬੱਚੇ ਜਿਵੇਂ ਜਿੱਦਾਂ ਕਰਦੇ ਆ, ਲੜ ਪੈਂਦੇ ਆ, ਐਦਾਂ ਦਾ ਸੁਭਾਅ ਤੇ baba sri chand ji ਦਾ ਪਹਿਲਾਂ ਤੋਂ ਹੀ ਨਹੀਂ ਸੀ। ਬਹੁਤ ਹੀ ਧੀਰਜ ਦੇ ਨਾਲ ਉਹਨਾਂ ਨੇ ਦੁਨਿਆਵੀ ਜਿਹੜੇ ਕਾਰਜ ਕੀਤੇ ਆ। ਸਾਧ ਸੰਗਤ ਜੀ, ਇਹ ਬਹੁਤ ਵੱਡੀ ਕਿਰਪਾ ਹੋਈ ਆ। ਇਹ ਦੁਨੀਆ ਦੇ ਉੱਪਰ ਸਾਰੇ ਪੀਰ, ਪੈਗੰਬਰ, ਅਵਤਾਰ ਤੇ ਧਰਮੀ ਲੋਕ ਐਸੇ ਖਾਹਿਸ਼ ਨਾਲ ਸ਼ਾਦੀ ਕਰਦੇ ਰਹੇ ਆ ਕਿ ਉਹਨਾਂ ਦੇ ਘਰ ਜਗਤ ਸਾਂਝ ਲਈ ਸੰਤਾਨ ਪੈਦਾ ਹੋਵੇ। ਫਿਰ ਸੰਤਾਨ ਹੋਣ ਤੇ ਖਾਹਿਸ਼ ਕਰਦੇ ਰਹੇ ਆ ਕਿ ਉਹਨਾਂ ਦੀ ਸੰਤਾਨ ਉਹਨਾਂ ਦੇ ਨਾਮ ਨੂੰ ਰੋਸ਼ਨ ਕਰਨ ਵਾਲੀ, ਸੁਖਦਾਈ, ਧਰਮੀ ਤੇ ਚਿਰੰਜੀਵੀ ਹੋਵੇ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਘਰ ਵਿੱਚ ਦੋ ਸਾਹਿਬਜ਼ਾਦਿਆਂ ਨੇ ਜਨਮ ਲਿਆ, baba sri chand ji ਤੇ ਛੋਟੇ ਬਾਬਾ ਲਖਮੀ ਚੰਦ ਜੀ, ਜਿਨ੍ਹਾਂ ਨੂੰ ਲਖਮੀ ਦਾਸ ਵੀ ਕਿਹਾ ਜਾਂਦਾ ਹੈ। ਤੇ ਸੱਚ ਰਹੇਗਾ ਬਿਲਕੁਲ ਐਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਪੁੱਤਰ baba sri chand ji ਨੇ ਐਸੀ ਕਲਾ ਵਰਤਾਈ ਆ, ਇਤਨੇ ਚਮਤਕਾਰ ਕਰ ਦਿੱਤੇ ਭਗਤੀ ਦੇ ਕਿ ਉਹਨਾਂ ਦਾ ਨਾਮ ਹੀ ਰੋਸ਼ਨ ਰਹੇਗਾ। baba sri chand ji ਦਾ ਜੀਵਨ ਜਦੋਂ ਅਸੀਂ ਪੜ੍ਹਦੇ ਹਾਂ, ਉਹਨਾਂ ਨੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਿਧਾਂਤ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹਨਾਂ ਨੂੰ ਹੀ ਅੱਗੇ ਰੱਖ ਕੇ ਉਹਨਾਂ ਨੇ ਆਪਣਾ ਜਿਹੜਾ ਜੀਵਨ ਨਿਰਵਾਹ ਕੀਤਾ ਏ, ਬੜੀ ਡੂੰਘਿਆਈ ਦੇ ਨਾਲ ਇਹਨੂੰ ਸੋਚਣ ਦੀ ਲੋੜ ਆ। ਤੇ ਆਪਣੇ ਮਾਤਾ ਪਿਤਾ ਦਾ ਨਾਂ ਗੁਣਾ ਕਰਕੇ ਰੋਸ਼ਨ ਕੀਤਾ ਏ, ਜੋ ਹਰ ਮਾਤਾ ਪਿਤਾ ਦੀ ਖਾਹਿਸ਼ ਹੁੰਦੀ ਹੈ, ਮੇਰਾ ਪੁੱਤਰ, ਮੇਰੀ ਧੀ ਮੇਰਾ ਨਾਮ ਰੋਸ਼ਨ ਕਰੇ। ਜਿਹੜਾ ਵੀ ਭਾਈ ਇਹ ਨਾਮ ਰੋਸ਼ਨ ਹੁੰਦਾ ਏ, ਉਹ ਸਤ ਸਤਿਗੁਰੂ ਦੀ ਕਿਰਪਾ ਸਦਕਾ ਹੀ ਹੁੰਦਾ ਏ, ਇਹ ਗੁਣਾ ਕਰਕੇ ਹੀ ਹੁੰਦਾ ਏ। ਤਾਂ baba sri chand ji ਵੀ ਅਜਿਹੇ ਗੁਣ ਜਿਹਨੂੰ ਸੁਣ ਕੇ ਨਾਨਕਿਆਂ ਦੇ ਪਰਿਵਾਰ ਤੇ ਵੱਡੇ ਵੱਡੇ ਬਜ਼ੁਰਗ ਦੰਗ ਰਹਿ ਗਏ। ਆਪ ਜੀ ਨੇ ਬੜੇ ਪਿਆਰ ਨਾਲ ਇਹ ਪਾਵਨ ਕਥਾ ਸਰਵਣ ਕੀਤੀ। ਸਾਧ ਸੰਗਤ ਜੀ, ਸਰਬੱਤ ਸੰਗਤਾਂ ਦਾ ਧੰਨਵਾਦ। ਸਤਿਗੁਰ ਮਹਾਰਾਜ ਜੀ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ ਚੋਂ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ। ਸਾਧ ਸੰਗਤ ਜੀ, ਦਿਓ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ।